ਦੇਖੋ ਜੀ, ਮੈਂ ਸਮਝਦਾ ਫਰੀਦਕੋਟ ਨਗਰ ਨਿਵਾਸੀਆਂ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ ਕਿ ਦੋ ਹਜ਼ਾਰ ਅੱਠ ਤੋਂ ਬਾਬਾ ਜੀਵਨ ਸਿੰਘ ਨਗਰ ਇਹ ਕਲੋਨੀ ਦਾ ਕੰਮ ਸ਼ੁਰੂ ਹੋਇਆ ਤੇ ਲਗਭਗ ਸਤਾਰਾਂ ਸਾਲ ਹੋ ਗਏ। ਦੋ ਬੇਸਿਕ ਚੀਜ਼ਾਂ ਹੁੰਦੀਆਂ, ਇੱਕ ਪਾਣੀ ਤੇ ਇੱਕ ਬਿਜਲੀ। ਸਤਾਰਾਂ ਸਾਲਾਂ ਬਾਅਦ ਅੱਜ ਇੱਥੇ ਵਾਟਰ ਸਪਲਾਈ ਦਾ ਕਨੈਕਸ਼ਨ, ਜਿਹੜਾ ਅਸੀਂ ਪਿਛਲੇ ਇੱਕ ਸਾਲ ਤੋਂ ਲੱਗੇ ਹੋਏ ਸੀ, ਜਦੋਂ ਤੋਂ ਮੈਂ ਚੇਅਰ ਤੇ ਬੈਠਾ, ਮਿਹਨਤ ਕਰਕੇ ਅੱਜ ਉਸ ਨੂੰ ਅਸੀਂ ਅੰਜਾਮ ਤੱਕ ਲੈ ਕੇ ਆਏ ਹਾਂ। ਮੇਰੇ ਨਾਲ ਐਕਸੀਅਨ ਸਾਹਿਬ ਖੜ੍ਹੇ ਆ ਵਾਟਰ ਸਪਲਾਈ ਦੇ, ਸਾਡੇ ਮਹਿਕਮੇ ਦੇ ਐਸਡੀਓ ਸਾਹਿਬ, ਜੇਈ ਸਾਹਿਬ ਖੜ੍ਹੇ ਆ। ਸੋ ਸਾਰਿਆਂ ਨੇ ਅਸੀਂ ਮਿਹਨਤ ਕਰਕੇ ਜਿਹੜੀ ਬੇਸਿਕ ਚੀਜ਼ ਹੈ ਪਾਣੀ, ਲਗਭਗ ਸਾਢੇ ਚੁਰੰਜਾ ਲੱਖ ਰੁਪਏ ਦੀ ਲਾਗਤ ਨਾਲ ਅੱਜ ਵਾਟਰ ਸਪਲਾਈ ਦਾ ਕਨੈਕਸ਼ਨ ਜਿਹੜਾ ਸਾਦਿਕ ਚੌਂਕ ਤੋਂ ਲੈ ਕੇ ਸਾਡੀ ਸਕੀਮ ਤੱਕ ਇਹ ਪਾਈਪਲਾਈਨ ਪਊਗੀ ਔਰ ਦੋ ਲੱਖ ਲੀਟਰ ਦਾ ਅਸੀਂ ਜਿਹੜਾ ਇੱਥੇ ਟੈਂਕ ਹੈ, ਜਿਹਦੇ 'ਚ ਅਸੀਂ ਪਾਣੀ ਸਟੋਰੇਜ ਕਰਕੇ ਅੱਗੇ ਅਸੀਂ ਕਲੋਨੀ ਵਾਸੀਆਂ ਨੂੰ ਜਿਹੜਾ ਹੈਗਾ ਵਰਤਣ ਵਾਸਤੇ ਦੇਵਾਂਗੇ। ਉਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ, ਲਗਭਗ ਡੇਢ ਕਰੋੜ ਰੁਪਏ ਦੀ ਲਾਗਤ ਨਾਲ ਐਚ ਟੀ ਐਲ ਟੀ ਬਿਜਲੀ ਦਾ ਕੰਮ ਵੀ ਜਿਹੜਾ ਹੈਗਾ ਅਸੀਂ ਟੈਂਡਰ ਲਾਏ ਹੋਏ ਆ ਤੇ ਅਗਲੇ ਹਫਤੇ ਜਾਂ ਦਸ ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਹੈਗਾ ਬਿਜਲੀ ਦਾ ਲਾਈਨਾਂ ਦਾ ਕੰਮ ਵੀ ਸ਼ੁਰੂ ਕਰਵਾਉਣ ਜਾ ਰਹੇ ਹਾਂ। ਪੰਜਾਹ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਥੇ ਪਾਰਕਾਂ ਦਾ ਕੰਮ ਸ਼ੁਰੂ ਹੋ ਚੁੱਕਿਆ, ਜਿਹਦਾ ਕੰਮ ਚੱਲ ਰਿਹਾ। ਲਗਭਗ ਪੰਜਾਹ ਲੱਖ ਰੁਪਏ ਦੀ ਲਾਗਤ ਨਾਲ ਇਸ ਕਲੋਨੀ ਦੀ ਬਿਊਟੀਫਿਕੇਸ਼ਨ ਲਈ ਫਰੰਟ ਤੇ ਜਿਹੜੀ ਹੈਗੀ ਹੈ ਚਾਰ ਦੀਵਾਰੀ, ਜਿਹਦੇ 'ਚ ਗ੍ਰਿਲਿੰਗ ਹੈਗੀ ਆ, ਗੇਟ ਹੈਗਾ, ਉਹ ਪੰਜਾਹ ਲੱਖ ਰੁਪਇਆ ਉਹਦੇ ਤੇ ਲਾ ਰਹੇ ਆ। ਔਰ ਨਾਲ ਦੀ ਨਾਲ ਮੈਂ ਫਰੀਦਕੋਟ ਵਾਸੀਆਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅਸੀਂ ਪਿਛਲੇ ਦਿਨੀ ਆਕਸ਼ਨ ਲਾਈ ਸੀ, ਸਾਡੇ 'ਚ ਵਿਸ਼ਵਾਸ ਪ੍ਰਗਟ ਕੀਤਾ, ਚਾਰ ਕਰੋੜ ਤੇਈ ਲੱਖ ਰੁਪਏ ਦੇ ਜਿਹੜੇ ਪਲਾਟ ਆ ਸਾਡੇ ਇੱਥੋਂ ਵਿਕੇ ਆ। ਇਸ ਕਲੋਨੀ ਬਾਰੇ ਬੜੀ ਨੈਗੇਟਿਵਿਟੀ ਵੀ ਫੈਲਾਈ ਗਈ ਹੈ, ਤੁਸੀਂ ਪਿਛਲੇ ਦਿਨੀ ਦੇਖਿਆ ਹੋਣਾ, ਪਰ ਫੇਰ ਵੀ ਫਰੀਦਕੋਟ ਦੇ ਲੋਕਾਂ ਨੇ ਮੇਰੇ 'ਚ ਇੰਪਰੂਵਮੈਂਟ ਟਰੱਸਟ 'ਚ ਵਿਸ਼ਵਾਸ ਪ੍ਰਗਟ ਕੀਤਾ। ਸਾਢੇ ਚਾਰ ਕਰੋੜ ਰੁਪਇਆ ਅਸੀਂ ਉਹ ਵੱਟਿਆ ਔਰ ਫਰੀਦਕੋਟ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਉਹ ਡਿਵੈਲਪਮੈਂਟ ਪੱਖੋਂ ਇੰਪਰੂਵਮੈਂਟ ਟਰੱਸਟ ਕਿਸੇ ਗੱਲੋਂ ਕੋਈ ਕਮੀ ਨਹੀਂ ਛੱਡੂਗਾ। ਤਕੜੇ ਹੋ ਕੇ ਜਿਹੜੀ ਸਾਡੀ ਸਰਕਾਰ ਨੇ ਡਿਊਟੀ ਲਾਈ ਹੈ, ਉਹ ਨਿਭਾਵਾਂਗੇ। ਸੋ ਅੱਜ ਇਹ ਬਹੁਤ ਬਹੁਤ ਮੁਬਾਰਕਬਾਦ ਜਿੰਨੇ ਲੋਕਾਂ ਨੇ ਇੱਥੇ, ਕਿਉਂਕਿ ਦੋ ਹਜ਼ਾਰ ਅੱਠ ਤੋਂ ਲੋਕਾਂ ਨੇ ਸੁਪਨਾ ਦੇਖਿਆ ਸੀ ਵੀ ਅਸੀਂ ਇੱਥੇ ਘਰ ਬਣਾਉਣਾ ਹੈ, ਪੈਸੇ ਲਾ ਕੇ ਬੈਠੇ ਸੀ, ਪਰ ਪਾਣੀ ਹੈ ਨਹੀਂ ਸੀ, ਬਿਜਲੀ ਹੈ ਨਹੀਂ ਸੀ, ਦੋਨੋਂ ਵੱਡੀਆਂ ਸਮੱਸਿਆਵਾਂ। ਕਿੰਨੇ ਚੇਅਰਮੈਨ ਰਹਿ ਗਏ, ਕਿੰਨੀਆਂ ਸਰਕਾਰਾਂ ਰਹਿ ਗਈਆਂ, ਪਰ ਉਹ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਪਰਮਾਤਮਾ ਨੇ ਸਾਡੇ ਹਿੱਸੇ ਇਹ ਲਿਖਿਆ ਸੀ, ਮਿਹਨਤ ਕੀਤੀ ਤੇ ਉਹ ਕਾਮਯਾਬ ਹੋਏ ਆ ਜੀ। ਦੇਖੋ ਜੀ, ਲਗਭਗ ਇੱਕ ਇਹ ਸਾਢੇ ਚੌਂਤੀ ਏਕੜ ਦੇ ਵਿੱਚ ਸਾਡੀ ਕਲੇ ਕਲੋਨੀ ਹੈ, ਜਿਹਦੇ 'ਚ ਇੱਕ ਸੌ ਇਕਾਨਵੇਂ ਪਲਾਟ ਸਾਡੇ ਕੋਲੇ ਬਾਕੀ ਹੈ।
ਉਹਦੇ 'ਚ ਅਲੱਗ-ਅਲੱਗ ਤਰ੍ਹਾਂ ਦੇ, ਜਿਵੇਂ ਕੋਈ ਚਾਰ ਸੌ ਗਜ ਦਾ, ਕੋਈ ਸਾਢੇ ਚਾਰ ਸੌ ਗਜ ਦਾ, ਤੇ ਤੀਹ ਤੋਂ ਇਕੱਤੀ ਪਲਾਟ ਸਾਡੇ ਕੋਲੇ ਜਿਹੜੇ ਸਪੈਸ਼ਲ ਪਲਾਟ ਹੈ, ਉਹ ਸਾਡੇ ਕੋਲੇ ਬਾਕੀ ਹੈ। ਔਰ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਲੋਕਾਂ ਨੂੰ ਅਪੀਲ ਵੀ ਕਰੂੰਗਾ ਕਿ ਬਹੁਤ ਸੁੰਦਰ ਕਲੋਨੀ ਅਸੀਂ ਬਣਾਉਣ ਜਾ ਰਹੇ ਹਾਂ, ਸਾਡੇ 'ਚ ਵਿਸ਼ਵਾਸ ਪੈਦਾ ਕਰੋ, ਆਓ ਇੱਥੇ ਪਲਾਟ ਖਰੀਦੋ ਔਰ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਹੈਗੀ ਹੈ ਇੰਪਰੂਵਮੈਂਟ ਟਰਸਟ ਤੁਹਾਨੂੰ ਮੁਹੱਈਆ ਕਰਵਾਊਗਾ। ਔਰ ਕਿੰਨੇ ਟਾਈਮ 'ਚ ਜਿਹੜਾ ਹੈਗਾ ਇਹ ਵਿਦਇਨ ਚਾਰ ਮੰਥਸ ਇਹ ਅਸੀਂ ਜਿਹੜਾ ਹੈਗਾ ਪੂਰਾ ਕੰਪਲੀਟ ਕਰਕੇ ਪ੍ਰੋਜੈਕਟ ਜਿਹੜਾ ਹੈਗਾ ਲੋਕਾਂ ਨੂੰ ਅਸੀਂ ਜਿਹੜਾ ਹੈਗਾ ਮਤਲਬ ਇਹ ਸੁਵਿਧਾ ਮਿਲ ਜਾ ਲੱਗ ਜੂਗੀ।
ਸੀਵਰੇਜ ਸੀਵਰੇਜ ਦੀ ਸੁਵਿਧਾ ਵੀ?
ਸੱਠ ਲੱਖ ਰੁਪਏ ਦੀ ਲਾਗਤ ਨਾਲ ਸਾਡਾ ਸੀਵਰੇਜ ਦਾ ਕੰਮ ਚੱਲ ਰਿਹਾ ਜੀ, ਜੋ ਆਲਮੋਸਟ ਮੈਨੂੰ ਲੱਗਦਾ ਕੰਪਲੀਟ ਹੈ। ਹਾਂ, ਬਿਲਕੁਲ ਕੰਪਲੀਟ ਹੈ ਜੀ।